ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Sty Official channel ਦੇ ਉੱਤੇ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ ਜਿਹੜਾ ਪੰਜਾਬ ਗੌਰਮੈਂਟ ਵੱਲੋਂ ਨੋਟੀਫਿਕੇਸ਼ਨ ਆ ਚੁੱਕਾ ਹੈ, ਪੰਜਾਬ ਗੌਰਮੈਂਟ ਨੇ ਜਿਹੜਾ ਗਜਟ ਪਾਸ ਕੀਤਾ ਹੈ, ਤਾਂ ਉਸ ਦੇ ਬਾਰੇ ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ। ਜਿਵੇਂ ਅਸੀਂ ਕੱਲ੍ਹ ਚੈਨਲ ਤੇ ਵੀਡੀਓ ਪਾਈ ਸੀ NTT ਤੋਂ ਰਿਲੇਟਡ ਕਿ ਕਿੰਨੀ ਪੋਸਟ ਆਊਗੀ, ਪੇ ਸਕੇਲ ਕਿੰਨੀ ਰਹੂਗੀ, ਉਸ ਵਿੱਚ ਕਾਫੀ ਕੈਂਡੀਡੇਟਾਂ ਦੇ ਕਮੈਂਟ ਆ ਰਹੇ ਆ ਕਿ ਮੈਮ, ਜਿਵੇਂ ਜਿਹੜਾ ਡਿਪਲੋਮਾ ਹੈਗਾ NTT ਦਾ, ਉਹ 1 ਸਾਲ ਦਾ ਹੋਣਾ ਚਾਹੀਦਾ ਜਾਂ 2 ਸਾਲ ਦਾ ਹੋਣਾ ਚਾਹੀਦਾ, ਇਗਨੂ ਤੋਂ ਵੈਲਿਡ ਹੈਗਾ ਜਾਂ ਨਹੀਂ ਹੈਗਾ। ਇਸ ਤੋਂ ਰਿਲੇਟਡ ਵੀ ਅਸੀਂ ਚੈਨਲ 'ਤੇ ਵੀਡੀਓ ਪਾਵਾਂਗੇ, ਤੁਸੀਂ ਟੈਨਸ਼ਨ ਨਾ ਲਓ, ਸਾਰੇ ਡਾਊਟ ਅਸੀਂ ਕਲੀਅਰ ਕਰਾਂਗੇ। ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਚੈੱਕ ਕਰਕੇ ਉਸ ਬਾਰੇ ਪੂਰੀ ਜਾਣਕਾਰੀ ਲੈ ਕੇ ਕਿ ਕਿਹੜੇ ਕੈਂਡੀਡੇਟ ਐਲੀਜੀਬਲ ਰਹਿਣਗੇ, ਕੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਠੀਕ ਹੈ, ਤਾਂ ਸਾਰੀ ਅਪਡੇਟ ਤੁਹਾਨੂੰ ਚੈਨਲ ਉੱਤੇ ਮਿਲ ਜੂਗੀ। ਉਸ ਤੋਂ ਰਿਲੇਟਡ ਸਪੈਸ਼ਲ ਵੀਡੀਓ ਪਾਵਾਂਗੇ। ਤਾਂ ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ ਜਿਹੜਾ ਪੰਜਾਬ ਗੌਰਮੈਂਟ ਵੱਲੋਂ ਗਜਟ ਪਾਸ ਕੀਤਾ ਗਿਆ, ਤਾਂ ਇਸ ਵਿੱਚ ਦੱਸਿਆ ਗਿਆ ਕਿ ਜਿਹੜੇ ਕੈਂਡੀਡੇਟ ਹੁਣ ਜਿਹੜੇ ਜੋਬ ਕਰਨਗੇ ਤਾਂ ਉਹਨਾਂ ਦੀ ਪੇ ਸਕੇਲ ਕੀ ਰਹੂਗੀ। ਪੰਜਾਬ ਵਿੱਚ ਜਿਵੇਂ ਲੈਕਚਰਰ ਕਾਡਰ ਦੀ, ਮਾਸਟਰ ਕਾਡਰ ਦੀ, NTT ਦੀ ਕਿੰਨੀ ਪੋਸਟਾਂ ਵੈਕੈਂਟ ਹੈਗੀ ਹੈ, ਆਉਣ ਵਾਲੀ ਜਿਹੜੀ ਵੈਕੈਂਸੀ ਹੈਗੀ ਹੈ, ਕਿੰਨਾ ਪੋਸਟ ਆਊਗੀ, ਇਹ ਤੁਸੀਂ ਦੇਖ ਸਕਦੇ ਹੋ। 17 ਜੂਨ ਨੂੰ ਨੋਟੀਫਿਕੇਸ਼ਨ ਆਇਆ ਸੀ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ, ਇਹ ਰੂਲ ਹੈਗਾ ਕਿ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਪੇ ਸਕੇਲ ਦੱਸੀ ਗਈ ਹੈ, ਜਿਹੜੀ ਵੀ ਵੈਕੈਂਸੀ ਹੈਗੀ ਹੈ ਉਸ ਦੇ ਹਿਸਾਬ ਨਾਲ 2020 ਦੇ ਬਾਅਦ ਵਾਲੇ ਜਿਹੜੇ ਵੀ ਕੈਂਡੀਡੇਟ ਹੈਗੇ ਆ, ਉਹਨਾਂ ਨੂੰ ਇੰਨੀ ਪੇ ਸਕੇਲ ਮਿਲਣਗੇ। ਜਿਵੇਂ ਅਸੀਂ ਇੱਥੇ ਲੈਕਚਰਰ ਕਾਡਰ ਦੀ ਗੱਲ ਕਰਦੇ ਹਾਂ, ਠੀਕ ਹੈ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਪੰਜਾਬ ਸਕੂਲ ਸਰਵਿਸ ਜਿਹੜੀ ਗਰੁੱਪ ਬੀ ਦੀ ਪੋਸਟ ਹੈਗੀ ਹੈ ਹੈੱਡ ਮਾਸਟਰ ਦੀ, ਠੀਕ ਹੈ, ਤਾਂ ਨਾਲ ਦੀ ਨਾਲ ਪੋਸਟ ਵੀ ਇੱਥੇ ਮੈਂਸ਼ਨ ਕੀਤੀ ਗਈ ਹੈ। ਜਿਵੇਂ ਹੈੱਡ ਮਾਸਟਰ ਦੀ ਪੋਸਟ ਹੈਗੀ ਹੈ, 1406 ਵੈਕੈਂਟ ਪੋਸਟ ਹੈਗੀ ਹੈ। ਜਿਵੇਂ 2020 ਤੋਂ ਪਹਿਲਾਂ ਜਿਹੜੀ ਪੇ ਸਕੇਲ ਹੁੰਦੀ ਸੀ, 46,000 ਸਟਾਰਟਿੰਗ ਪੇ ਹੁੰਦੀ ਸੀ ਲੈਵਲ 13 'ਤੇ। ਹੁਣ ਜਿਹੜੇ ਵੀ ਕੈਂਡੀਡੇਟ 2020 ਤੇ ਬਾਅਦ ਪੰਜਾਬ ਵਿੱਚ ਜੋਬ ਕਰਦੇ ਆ, ਹੁਣ ਸਾਰਿਆਂ ਨੂੰ ਹੁਣ ਜਿਹੜੀ ਪੇ ਸਕੇਲ ਹੈਗੀ ਆ ਉਹ 35,400 ਸਟਾਰਟਿੰਗ 'ਚ ਮਿਲੂਗੀ ਲੈਵਲ 6 'ਤੇ। ਹਾਈਐਸਟ ਪੇ ਹੈਗੇ ਆ ਜੋ ਇੰਨੀ ਰਹੂਗੀ। ਫਿਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਲੈਕਚਰਰ ਇੰਗਲਿਸ਼ ਦੀ ਜਿਹੜੀ ਪੋਸਟਾਂ ਹੈਗੀ ਆ, ਪੰਜਾਬ ਦੇ ਅੰਦਰ ਇੰਨੀ ਵੇਕੈਂਟ ਹੈਗੀ ਆ, ਤਾਂ ਇੰਨੇ ਚਾਂਸ ਹੈਗੇ ਆ ਕਿ ਪੋਸਟਾਂ ਆਊਗੀ ਪੰਜਾਬ ਦੇ ਅੰਦਰ। ਕਦੋਂ ਆਊਗੀ, ਇਸ ਬਾਰੇ ਵੀ ਤੁਹਾਨੂੰ ਵੀਡੀਓ 'ਚ ਦੱਸਾਂਗੇ, ਠੀਕ ਹੈ। ਫਿਰ ਲੈਕਚਰਰ ਪੰਜਾਬੀ ਦੀ, ਹਿੰਦੀ ਦੀ, ਹਿਸਟਰੀ, ਪੋਲੀਟੀਕਲ ਸਾਇੰਸ ਦੀ, ਮੈਥ ਦੀ 931 ਪੋਸਟਾਂ ਵੈਕੈਂਟ ਹੈਗੀ ਹੈ। ਪੇ ਸਕੇਲ ਇੱਥੇ ਦੱਸੀ ਗਈ ਹੈ ਸਾਰਿਆਂ ਦੀ ਲੈਕਚਰਰ ਕਾਡਰ ਦੀ ਸੇਮ ਰਹੂਗੀ, ਸਬਜੈਕਟ ਕਿਹੜਾ ਵੀ ਹੋਵੇ, ਠੀਕ ਹੈ। ਤਾਂ ਇਹ ਤਾਂ ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਗੱਲ ਕਰਦੇ ਹਾਂ ਮਾਸਟਰ ਕਾਡਰ ਦੀ, NTT ਦੀ।
ਜੇ ਫਿਰ ਵੀ ਕਿਸੇ ਕੈਂਡੀਡੇਟ ਨੂੰ ਕੋਈ ਵੀ ਕੁਐਰੀ ਹੈਗੀ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇ ਚੈਨਲ ਤੋਂ ਫਸਟ ਟਾਈਮ ਹੈਗੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ। ਠੀਕ ਹੈ ਰਾਜੇ, ਇਹ ਤਾਂ ਸਬਜੈਕਟ ਦੇ ਹਿਸਾਬ ਨਾਲ ਪੋਸਟਾਂ ਦੱਸੀ ਗਈ ਹੈ ਕਿ ਪੰਜਾਬ ਵਿੱਚ ਇੰਨੀ ਵੇਕੈਂਟ ਪੋਸਟਾਂ ਹੈਗੀਆਂ। ਤੁਸੀਂ ਆਪਣੇ ਸਬਜੈਕਟ ਦੇ ਹਿਸਾਬ ਨਾਲ ਚੈੱਕ ਕਰ ਸਕਦੇ ਹੋ ਕਿ ਆਉਣ ਵਾਲੇ ਸਮੇਂ 'ਚ ਕਿੰਨੀ ਵੈਕੈਂਸੀਜ਼ ਆਊਗੀ। ਠੀਕ ਹੈ, ਤਾਂ ਹੁਣ ਅਸੀਂ ਗੱਲ ਕਰਦੇ ਆ ਪੰਜਾਬ ਐਜੂਕੇਸ਼ਨ ਟੀਚਿੰਗ ਕਾਡਰ, ਜਿਹੜੀ ਮਾਸਟਰ ਕਾਡਰ ਦੀ ਵੈਕੈਂਸੀ ਆਉਂਦੀ ਹੈ ਗਰੁੱਪ ਸੀ ਦੀ। ਉਹ ਥੀ ਲੈਕਚਰਰ ਕਾਡਰ ਦੀ ਗਰੁੱਪ ਬੀ ਸੀ, ਇਹ ਗਰੁੱਪ ਸੀ ਦੀ ਜਿਹੜੀ ਪੋਸਟਾਂ ਹੈਗੀ ਹੈ ਟੀਚਿੰਗ ਦੀ। ਇਸ ਦੇ ਲਈ PST 2 qualify ਹੋਣਾ ਚਾਹੀਦਾ ਕੈਂਡੀਡੇਟ ਨੂੰ, ਜੇ ਤੁਸੀਂ ਪੰਜਾਬ ਵਿੱਚ ਜੋਬ ਕਰਨਾ ਚਾਹੁੰਦੇ ਹੋ। ਜਿਹੜੇ ਕੈਂਡੀਡੇਟਾਂ ਨੂੰ ਲੱਗਦਾ ਕਿ 2024 ਦੇ ਵਿੱਚ PSTET ਨਹੀਂ ਕੁਆਲੀਫਾਈ ਹੋਇਆ, 2025 ਵਿੱਚ ਕਿਵੇਂ ਕੁਆਲੀਫਾਈ ਕਰਨਾ ਹੈ? ਇੱਕ ਮਹੀਨੇ 'ਚ ਵੀ ਤੁਸੀਂ ਕੁਆਲੀਫਾਈ ਕਰਦੇ ਹੋ, ਬਸ 90 90 ਨੰਬਰ ਹੀ ਲੈਣੇ ਜ਼ਰੂਰੀ ਹੁੰਦੇ ਆ। ਠੀਕ ਹੈ, ਤਾਂ ਇਹ ਤੁਸੀਂ ਦੇਖ ਸਕਦੇ ਹੋ ਪੰਜਾਬ ਮਾਸਟਰ ਕਾਡਰ ਪੰਜਾਬੀ ਦੀ ਜਿਹੜੀ ਪੋਸਟਾਂ ਹੈਗੀ ਹੈ, 4762 ਪੋਸਟਾਂ ਵੈਕੈਂਟ ਹੈਗੀ ਹੈ। ਜਿਵੇਂ 2020 ਤੋਂ ਪਹਿਲਾਂ ਜਿਹੜੀ ਪੇ ਸਕੇਲ ਸੀ 38,000 ਹੁੰਦੀ ਸੀ, ਤਾਂ ਹੁਣ 35,400 ਪੇ ਸਕੇਲ ਰਹੂਗੀ ਲੈਵਲ 6 ਤੇ। ਇੱਥੇ ਨਾਲ ਦੇ ਨਾਲ ਲੈਵਲ ਵੀ ਦੱਸਿਆ ਗਿਆ ਕਿ ਇਸ ਲੈਵਲ ਦੇ ਹਿਸਾਬ ਨਾਲ ਕੈਂਡੀਡੇਟਾਂ ਦੀ ਪੇ ਸਕੇਲ ਰਹਿਣੀ ਹੈ। ਤਾਂ ਫਿਰ ਹਿੰਦੀ ਦੀ ਗੱਲ ਕਰੀਏ ਤਾਂ ਅਸੀਂ 3869 ਜਿਹੜੀ ਪੋਸਟਾਂ ਹੈਗੀ ਹੈ ਵੈਕੈਂਟ ਹੈਗੀ ਹੈ। ਫਿਰ ਇੰਗਲਿਸ਼ ਮਾਸਟਰ ਕਾਡਰ ਦੀ 1631 ਹੈਗੀ ਹੈ। ਪੇ ਸਕੇਲ ਸਾਰਿਆਂ ਦੀ ਸੇਮ ਰਹੂਗੀ। ਸੰਸਕ੍ਰਿਤ ਦੀ 53 ਹੈਗੀ ਹੈ। ਉਰਦੂ ਮਾਸਟਰ ਕਾਡਰ ਦੀ 7 ਹੈਗੀ ਹੈ। ਸਭ ਤੋਂ ਜ਼ਿਆਦਾ ਵੈਕੈਂਟ ਜਿਹੜੀ ਪੋਸਟਾਂ ਹੈਗੀ ਹੈ ਮਾਸਟਰ ਕਾਡਰ ਦੇ ਵਿੱਚ ਸਾਇੰਸ ਦੀ ਆਊਗੀ। ਠੀਕ ਹੈ, ਇਹ ਤੁਸੀਂ ਦੇਖ ਸਕਦੇ ਹੋ, ਆਪਣੇ ਸਬਜੈਕਟ ਦੇ ਹਿਸਾਬ ਨਾਲ ਚੈੱਕ ਕਰ ਸਕਦੇ ਹੋ। ਮੈਥ ਦੀ ਜਿਹੜੀ ਪੋਸਟਾਂ ਹੈਗੀ ਹੈ, ਇਹ 6294 ਪੋਸਟ ਹੈਗੀ ਆ। ਠੀਕ ਹੈ, ਇੱਥੇ ਸਬਜੈਕਟ ਦੇ ਹਿਸਾਬ ਨਾਲ ਦੱਸੀ ਗਈ ਹੈ ਕਿ ਪੰਜਾਬ ਦੇ ਅੰਦਰ ਇੰਨੀ ਵੇਕੈਂਟ ਪੋਸਟਾਂ ਹੈਗੀ ਹੈ, ਪੇ ਸਕੇਲ ਇਹ ਰਹੂਗੀ। NTT ਤੋਂ ਰਿਲੇਟਡ ਅਸੀਂ ਕੱਲ੍ਹ ਵੀਡੀਓ ਪਾਈ ਸੀ। ਠੀਕ ਹੈ, ਤਾਂ ਇਸ ਦੇ ਲਈ ਜੇ ਤੁਸੀਂ ਜਿਵੇਂ ਲੈਕਚਰਰ ਕਾਡਰ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਉਸ ਦੇ ਵਿੱਚ ਤਾਂ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ, ਜਿਹੜੇ ਵੀ ਸਬਜੈਕਟ ਵਿੱਚ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ। ਜੇ ਤੁਸੀਂ ਮਾਸਟਰ ਕਾਡਰ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ PST 2 qualify ਹੋਣਾ ਚਾਹੀਦਾ, BEd ਹੋਣੀ ਚਾਹੀਦੀ ਹੈ। ਠੀਕ ਹੈ, ਤਾਂ ਉਸ ਤੋਂ ਬਾਅਦ ਜਿਹੜੀ ਪੋਸਟ ਆਊਗੀ PRT ਦੀ, ਉਸ ਦੇ ਲਈ ਜਿਹੜਾ PST 1 ਹੈਗਾ ਉਹ ਕੁਆਲੀਫਾਈ ਹੋਣਾ ਚਾਹੀਦਾ। ਉਹ NTT ਲਈ ਨਹੀਂ ਹੁੰਦਾ। NTT ਵਾਸਤੇ ਸਿਰਫ ਪਲੱਸ 2 ਹੋਣੀ ਚਾਹੀਦੀ ਹੈ, NTT ਦਾ ਡਿਪਲੋਮਾ ਹੋਣੀ ਚਾਹੀਦਾ। ਜੇ ਤੁਸੀਂ ETT ਵਿੱਚ ਅਪਲਾਈ ਕਰਦੇ ਹੋ ਤਾਂ ਉਸ ਵਿੱਚ ਰਹੂਗੀ। ਜਿਵੇਂ ਕਲਰਕ ਦੀ ਜਿਹੜੀ ਵੈਕੈਂਸੀ ਹੈਗੀ ਹੈ ਐਂਟਰੀ ਆਪਰੇਟਰ ਦੀ 174 ਹੈਗੀ ਹੈ। ਪੰਜਾਬ ਵਿੱਚ ਜਿੰਨੀ ਵੀ ਵੈਕੈਂਸੀ ਹੈਗੀ ਹੈ, ਸਾਰਿਆਂ ਦੇ ਦੱਸੀ ਗਈ ਹੈ ਕਿ ਇੰਨੀ ਵੈਕੈਂਟ ਪੋਸਟਾਂ ਹੈਗੀ ਹੈ, ਇਹ ਪੇ ਲੈਵਲ ਰਹੂਗਾ ਜਿਹੜੇ ਵੀ ਕੈਂਡੀਡੇਟ 2020 ਤੋਂ ਬਾਅਦ ਹੈ। ਗਜਟ ਪਾਸ ਕਰਨ ਦਾ ਮਤਲਬ ਹੈਗਾ ਕਿ ਸਾਨੂੰ ਗਜਟ ਪਾਸ ਕਰ ਦਿੱਤਾ ਗਿਆ ਗੌਰਮੈਂਟ ਵੱਲੋਂ, ਕਿ ਚੈੱਕ ਕਰ ਦਿੱਤਾ ਗਿਆ ਕਿ ਪੰਜਾਬ ਵਿੱਚ ਕਿੰਨੀ ਵੈਕੈਂਟ ਪੋਸਟ ਹੈ, ਕੈਂਡੀਡੇਟਾਂ ਨੂੰ ਪੇਮੈਂਟ ਕਿੰਨੀ ਦੇਣੀ ਹੈ। ਉਸ ਤੋਂ ਬਾਅਦ ਛੇਤੀ ਹੀ 2025 ਦੇ ਅੰਦਰ ਹੀ ਇਹ ਸਾਰੀ ਪੋਸਟਾਂ ਆਉਣਗੀਆਂ, ਇਹਦਾ ਨੋਟੀਫਿਕੇਸ਼ਨ ਵੀ ਆ ਜਾਊਗਾ। ਜਿਵੇਂ ਸਾਨੂੰ ਅਪਡੇਟ ਮਿਲੂਗਾ ਇਸ ਤੋਂ ਰਿਲੇਟਡ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਹੈਗੇ ਹੋ ਜਾਂ ਅਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਭ ਤੋਂ ਪਹਿਲਾਂ ਸਾਰੇ ਕੈਂਡੀਡੇਟਾਂ ਨੂੰ ਚੈਨਲ ਸਬਸਕ੍ਰਾਈਬ ਕਰਨਾ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ। ਠੀਕ ਹੈ ਜੇ ਇਹ ਥੀ ਅੱਜ ਦੀ ਛੋਟੀ ਸੀ ਵੀਡੀਓ, ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ। ਜੇ ਕੈਂਡੀਡੇਟਾਂ ਨੂੰ ਪੀਐਸਟੈਟ ਦੀ ਪ੍ਰੀਪਰੇਸ਼ਨ ਕਰਨੀ ਹੈ, ਕੁਆਲੀਫਾਈ ਕਰਨਾ ਹੈ, ਤਾਂ ਇੱਕ ਮਹੀਨੇ 'ਚ ਤੁਸੀਂ ਕੁਆਲੀਫਾਈ ਕਰ ਸਕਦੇ ਹੋ। ਉਸ ਦੇ ਵਿੱਚ ਪ੍ਰੋਸੈਸ ਦੱਸਾਂਗੇ ਕਿ ਕਿੰਨੀ ਮਿਸਟੇਕ ਨਹੀਂ ਕਰਨੀ ਹੈ, ਕਿੱਥੇ ਕਿੱਥੇ ਤੁਸੀਂ ਮਿਸਟੇਕ ਕਰਦੇ ਹੋ, ਉਸ ਦੇ ਹਿਸਾਬ ਨਾਲ ਕੈਂਡੀਡੇਟਾਂ ਦੇ 4 ਤੇ 5 ਨੰਬਰ ਕੱਟ ਜਾਂਦੇ ਆ। ਫਿਰ ਸਬਜੈਕਟ ਜਿਹੜਾ ਸਿਲੇਬਸ ਹੈਗਾ, ਸਿਲੇਬਸ ਤੋਂ ਰਿਲੇਟਡ ਵੀ ਅਸੀਂ ਵੀਡੀਓ ਪਹਿਲਾਂ ਪਾਈ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਜਿਹੜੀ ਪ੍ਰੀਪਰੇਸ਼ਨ ਹੈਗੀ ਆ, ਉਹ ਵੀ ਅਸੀਂ ਸਟਾਰਟ ਕਰ ਦਿਆਂਗੇ। ਬਸ ਤੁਸੀਂ ਆਪਣੀ ਕਮੈਂਟ ਵਿੱਚ ਦੱਸਣਾ ਕਿ ਮੈਮ ਸਾਨੂੰ ਇਹ ਅਪਡੇਟ ਚਾਹੀਦੀ ਹੈ, ਤੁਸੀਂ ਇਹ ਹੈਲਪ ਕਰ ਦਿਓ ਸਾਡੀ। ਧੰਨਵਾਦ।